ਫਰੀਦਕੋਟ ਦੇ ਪਿੰਡ ਸੁਖਣਵਾਲਾ ਦੇ ਵਿੱਚ ਪਤਨੀ ਦੇ ਵੱਲੋਂ ਆਪਣੇ ਪਤੀ ਦਾ ਬੇਰਹਿਮੀ ਦੇ ਨਾਲ ਆਪਣੇ ਆਸ਼ਕ ਨਾਲ ਮਿਲ ਕੇ ਕਤਲ ਕੀਤਾ ਸੀ। ਇਸ ਤੋਂ ਬਾਅਦ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਸੀ, ਤਾਂ ਇਸ ਮਾਮਲੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਸਾਰੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਹੁਣ ਪਰਿਵਾਰ ਨੇ ਗੁਰਵਿੰਦਰ ਸਿੰਘ ਦਾ ਅੰਤਿਮ ਸੰਸਕਾਰ ਕਰਨ ਤੇ ਸਹਿਮਤੀ ਪ੍ਰਗਟਾ ਦਿੱਤੀ ਗਈ ਹੈ। ਅੱਜ ਗੁਰਵਿੰਦਰ ਸਿੰਘ ਦਾ ਅੰਤਿਮ ਸੰਸਕਾਰ ਹੈ। ਇਸ ਮੌਕੇ ਪਿੰਡ ਦੇ ਲੋਕ ਤੇ ਹੋਰ ਦੂਰੋਂ ਦੂਰੋਂ ਲੋਕ ਗੁਰਵਿੰਦਰ ਸਿੰਘ ਦੇ ਅੰਤਿਮ ਸੰਸਕਾਰ ਦੇ ਵਿੱਚ ਪਹੁੰਚ ਰਹੇ ਨੇ, ਕਿਉਂਕਿ ਘਟਨਾ ਬੇਹੱਦ ਦਿਲ ਦਹਿਲਾਉਣ ਵਾਲੀ ਸੀ, ਜੋ ਇੱਕ ਪਤਨੀ ਦੇ ਵੱਲੋਂ ਵਿਸ਼ਵਾਸਘਾਤ ਕਰਦੇ ਹੋਏ ਆਪਣੇ ਪਤੀ ਦਾ ਕਤਲ ਕੀਤਾ ਗਿਆ। ਪਿੰਡ ਦੇ ਪੰਚਾਇਤ ਮੈਂਬਰ ਤੇ ਹੋਰ ਜਿਹੜੇ ਕਰੀਬੀ ਸਾਥੀ ਤੇ ਦੋਸਤ ਸੀ, ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ।
ਬਹੁਤ ਵਧੀਆ ਸੀ ਬਾਈ ਜੀ, ਮੁੰਡਾ ਬਹੁਤ ਵਧੀਆ ਸੀ, ਭਲਾ ਮਾਨਸ ਬੰਦਾ ਸੀ, ਬਹੁਤ ਵਧੀਆ ਪਰਿਵਾਰ ਸੀ।
ਉਹ ਮੈਂ ਲਾਉਣ ਨਹੀਂ ਦੇਣੇ ਵੀ ਬਾਹਲੀ ਸ਼ਰਾਬ ਲੋੜ ਤੋਂ ਜ਼ਿਆਦਾ ਸ਼ਰੀਫ ਹੋਣ ਕਰਕੇ ਇਹ ਪਛਾਣੇ ਨਹੀਂ, ਕਿਉਂਕਿ ਸ਼ਰਾਬ ਤੇ ਮਾਰਦੇ ਆ।
ਇਹਦਾ ਮੁੰਡੇ ਦਾ ਦਾਦਾ ਅੰਮ੍ਰਿਤ ਛਕਿਆ ਸੀ, ਗੁਰਦੁਆਰੇ ਦਾ ਖਜ਼ਾਨਚੀ ਰਿਹਾ 20 ਸਾਲ 25, ਵਧੀਆ ਭਲਮਾਨਸੀ ਸੀ, 20 ਕਿੱਲੇ ਜ਼ਮੀਨ ਸੀ, ਕਿਸੇ ਚੀਜ਼ ਦੀ ਥੋੜ ਨਹੀਂ ਸੀ।
ਲੋੜੋਂ ਜ਼ਿਆਦਾ ਸ਼ਰੀਫ ਪਰਿਵਾਰ ਸੀ। ਪਿੰਡ 'ਚ ਤੁਸੀਂ ਸਾਰੇ ਇਲਾਕੇ 'ਚ ਪੁੱਛ ਲਓ ਵੀ ਇੰਨੀ ਸ਼ਰੀਫ, ਇੰਨੀ ਮਾੜੀ ਮੈਂ ਨਾ ਕਦੇ ਵੀ ਕਿਸੇ ਨਾਲ ਹੋਵੇ ਨਾ ਜਿਹੜੀ ਇਹਨਾਂ ਨਾਲ ਹੋਈ।
ਪਟਿਆਲਾ ਯੂਨੀਵਰਸਿਟੀ 'ਚ ਪੜ੍ਹਾਇਆ ਸੀ ਲਾਡ ਨਾਲ ਮੁੰਡੇ ਦੇ ਪਿਓ ਨੇ, ਠੀਕ ਹੈ।
ਬਾਕੀ ਚਲੋ ਕਾਨੂੰਨ ਨੇ ਹੁਣ ਸਜ਼ਾ ਦੇਣੀ ਆ, ਇਹੋ ਜਿਹੇ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਤੇ ਬਸ ਉਹ ਭਲਾ ਮਾਨਸ ਸੀਗਾ। ਇਹ ਐਡੀ ਕੁ ਡੈਣ ਆ ਗਈ, ਇਹਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਚੱਲਦਾ ਸੀ। ਇਹ ਉਹਦੇ ਤੇ ਵਿਸ਼ਵਾਸ ਹੀ ਇੰਨਾ ਕੁ ਕਰੀ ਬੈਠੇ ਸੀ ਵੀ ਜੋ ਗੱਲ ਉਹਨੂੰ ਪੁੱਛ ਕੇ ਹੀ ਕਰਦੇ ਸੀ। ਤੇ ਉਹ ਹੁਣ ਵਿਚਾਰਾ ਬਸ ਅਸਲ 'ਚ ਭਲਾ ਮਾਨਸ ਲੋੜ ਤੋਂ ਵੱਧ ਜੀ, ਇਸ ਚੀਜ਼ ਦੇ ਉਹਨੂੰ ਭਲਮਾਨਸੀ ਤੌਰ ਤੇ ਉਹ ਵਿਚਾਰਾ ਲੈ ਕੇ ਬਹਿ ਗਈ ਉਹਨੂੰ ਭਲਮਾਨਸ।
ਅੱਜ ਸੰਸਕਾਰ ਹੋ ਰਿਹਾ ਅੱਜ ਰਾਜੀਨਾਮਾ ਹੋਇਆ?
ਹਾਂਜੀ, ਨਹੀਂ ਹਜੇ ਤਾਂ ਐਂ ਆ ਨਾ ਜੀ, ਦੋਸ਼ੀ ਫੜੇ ਐ।
ਇਹਨਾਂ ਵਿਚਾਰਿਆਂ ਨੂੰ ਇਹ ਪੁੱਤ ਹੀ ਸਮਝਦੇ ਸੀ, ਨੇ ਨੂੰਹ ਤੇ ਪੁੱਤ ਕੌਣ ਆਂਦਾ ਨਹੀਂ 20 20 ਕਿੱਲੇ ਜ਼ਮੀਨ ਆਉਂਦੀ ਹੋਵੇ ਤੇ ਅਗਲਾ ਆਂਦਾ ਵੀ ਸਾਨੂੰ ਵੀ ਅੱਜ ਕੱਲ੍ਹ ਪਤਾ ਹੀ ਆ ਵੀ ਦਾਜ ਲੈਣ ਨੇ ਵੀ ਆਖਿਆ ਸੀ ਕੁਛ ਨਹੀਂ ਲੈਣਾ ਇਹਦਾ, ਸਾਡਾ ਪੁੱਤ।
ਪਹਿਲਾਂ ਇੱਕ ਦੋਸ਼ੀ ਫੜਿਆ ਸੀ, ਹੁਣ ਦੂਜਾ ਵੀ ਫੜਿਆ ਹੈ। ਸਣੇ ਇਹ ਕੁੜੀ ਤਿੰਨ ਜਾਣੇ ਐ। ਹੁਣ ਪਤਾ ਨਹੀਂ ਇੱਕ ਬੰਦਾ ਹੋਰਾਂ ਨਾਲ ਕਿ ਦੋ ਐ। ਹੁਣ ਇਹਦਾ ਤਾਂ ਸਾਨੂੰ ਸੈਟੀਸਫਾਈ ਦਾ ਕੋਈ ਹਜੇ ਪੱਕਾ ਪਤਾ ਨਹੀਂ, ਪਰ ਇਹ ਹੁਣ ਗਾਂਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਜਿਹੜਾ ਹੁਣ ਤੀਜਾ ਫੜਿਆ ਉਹ ਤੋਂ ਉਹ ਪੁੱਛ ਦੱਸ ਚ ਕੀ ਦੱਸਦਾ।
ਅੱਜ ਸੰਸਕਾਰ ਹੋ ਰਿਹਾ ਜੀ।
ਇੱਕ ਵਾਰੀ ਹਾਂ ਸੰਸਕਾਰ ਵਾਸਤੇ ਐਗਰੀ ਹੋ ਗਏ ਵੀ ਚੱਲ ਤੀਜਾ ਮੁੰਡਾ ਉਹ ਆਂਦੇ ਅਸੀਂ ਫੜ ਲਿਆ ਤੇ।
ਔਰ ਸੰਸਕਾਰ ਵਾਸਤੇ ਕਾਫੀ ਦਿਨ ਹੋ ਗਏ, ਪਿਛਲੇ ਇੱਕ ਹਫ਼ਤੇ ਤੋਂ ਅੜਿਆ ਹੋਇਆ ਸੀ, ਕਿਉਂਕਿ ਕਿਤੇ ਨਾ ਕਿਤੇ ਪਰਿਵਾਰ ਨੂੰ ਇਹ ਸੀ ਵੀ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ। ਪਰ ਇੱਕ ਜਿਹੜੀ ਮੇਨ ਦੋਸ਼ੀ ਸੀਗੀ ਰੁਪਿੰਦਰ ਕੌਰ, ਉਹ ਤਾਂ ਪੁਲਿਸ ਨੇ ਘਰੋਂ ਫੜ ਲਈ ਸੀ। ਦੂਜਾ ਦੋਸ਼ੀ ਜਿਹੜਾ ਹਰਕਮਲਪ੍ਰੀਤ, ਉਹ ਅਦਾਲਤ ਰਾਹੀਂ ਸਰੈਂਡਰ ਹੋ ਗਿਆ ਸੀ। ਪਰ ਉਹ ਪੁਲਿਸ ਦੇ ਉੱਤੇ ਕਿਤੇ ਨਾ ਕਿਤੇ ਸਾਰੇ ਪਿੰਡ ਵਾਸੀ ਤੇ ਇਹ ਸ਼ੱਕ ਦੇ ਘੇਰੇ 'ਚ ਸੀ ਪੁਲਿਸ ਵੀ, ਪੁਲਿਸ ਦੀ ਕਾਰਵਾਈ ਢਿੱਲੀ ਹੈ। ਔਰ ਸਾਨੂੰ ਹੁਣੇ-ਹੁਣੇ ਜਾਣਕਾਰੀ ਮਿਲੀ ਹੈ ਵੀ ਉਹਨਾਂ ਨੇ ਜਿਹੜਾ ਤਫਤੀਸ਼ ਦੇ ਵਿੱਚ ਮੰਨਿਆ, ਤੀਜਾ ਦੋਸ਼ੀ ਜਿਹੜਾ ਇਹਨਾਂ ਦੇ ਨਾਲ ਕਾਰ ਦੇ ਵਿੱਚ ਸੀਗਾ ਤੇ ਉਹ ਸਮੇਤ ਕਾਰ ਪੁਲਿਸ ਨੇ ਰਾਉਂਡ ਅਪ ਕਰ ਲਿਆ, ਪੁਲਿਸ ਦੀ ਗ੍ਰਿਫਤ 'ਚ ਹੈ। ਸ਼ਾਇਦ ਬਸ ਜਲਦੀ ਉਹ ਮੀਡੀਆ ਦੇ ਵਿੱਚ ਵੀ ਪ੍ਰਸ਼ਾਸਨ ਨੇ ਦੇ ਦੇਣਾ ਉਹਦਾ ਜੀ।
ਅੱਜ ਸੰਸਕਾਰ ਹੋ ਰਿਹਾ ਜੀ।
ਹਾਂਜੀ, ਅੱਜ ਸੰਸਕਾਰ ਹੋ ਰਿਹਾ ਜੀ।
ਇਸ ਮੌਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਪਹੁੰਚੇ, ਜਿਨ੍ਹਾਂ ਨੇ ਕਿਹਾ ਕਿ ਇਹ ਕਤਲ ਵਿਸ਼ਵਾਸ ਦਾ ਕਤਲ ਹੈ, ਕਿਉਂਕਿ ਸਾਨੂੰ ਆਪਣੀ ਧਰਮ ਪਤਨੀ ਉੱਤੇ ਬੇਹੱਦ ਵਿਸ਼ਵਾਸ ਹੁੰਦਾ, ਪਰ ਉਸਨੇ ਆਪਣੇ ਪਤੀ ਦੇ ਨਾਲ ਵਿਸ਼ਵਾਸਘਾਤ ਕੀਤਾ ਤੇ ਉਸ ਦਾ ਕਤਲ ਕੀਤਾ।
ਇੱਥੇ ਕੁਝ ਬੋਲਣ ਨੂੰ ਬਚਦਾ ਨਹੀਂ ਹੈ, ਕਿਉਂਕਿ ਇਸ ਤੋਂ ਉੱਤੇ ਕੀ ਇੱਕ ਨੌਜਵਾਨ ਪੁੱਤਰ ਦਾ ਚਲਿਆ ਜਾਣਾ। ਔਰ ਧਰਮ ਪਤਨੀ, ਜਿਹਨੂੰ ਅਸੀਂ ਅਰਧਾਂਗਣੀ ਕਹਿੰਦੇ ਹਾਂ, ਅਸੀਂ ਅੱਧਾ ਅੰਗ ਗਿਣਦੇ ਹਾਂ, ਉਹਦੇ ਵੱਲੋਂ ਇਸ ਤਰ੍ਹਾਂ ਦਾ ਕਾਰਾ ਕਰ ਦੇਣਾ ਇਹ ਬਹੁਤ ਮੰਦਭਾਗਾ ਔਰ ਸਮਾਜ ਦੇ ਲਈ ਕਲੰਕ ਹੈ। ਸੋ ਅਸੀਂ ਸਰਕਾਰ ਵੱਲੋਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਜਲਦ ਤੋਂ ਜਲਦ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਇੱਕ ਮਿਸਾਲੀ ਸਜ਼ਾ ਹੋਵੇ ਔਰ ਕੋਈ ਵੀ ਬੰਦਾ ਇਸ ਤਰ੍ਹਾਂ ਦਾ ਘਿਨਾਉਣਾ ਅਪਰਾਧ ਕਰਨ ਲੱਗਾ 100 ਵਾਰ ਸੋਚੇ।
ਬਿਲਕੁਲ, ਕਾਰਵਾਈ ਪੁਲਿਸ ਦੀ ਕਿਸ ਤਰ੍ਹਾਂ ਰਹੀ? ਸਾਰੇ ਆਰੋਪੀ ਗ੍ਰਿਫਤਾਰ ਹੋ ਗਏ?
ਦੇਖੋ, ਸਾਰੇ ਜਿੰਨੇ ਦੋਸ਼ੀ ਆ ਉਹ ਸਾਰੇ ਫੜ ਲਏ ਗਏ। ਪਹਿਲਾਂ ਰਾਤ ਜਿਹੜਾ ਇੱਕ ਬਚਿਆ ਸੀਗਾ ਦੋਸ਼ੀ, ਉਹ ਵੀ ਫੜ ਲਿਆ। ਸਾਰੇ ਦੀ ਸਾਰੀ ਟੈਕਨੀਕਲੀ ਟੀਮਾਂ ਰਾਹੀਂ, ਤਾਂ ਕਿ ਉਹ ਕਿਸੇ ਪੱਖ ਤੋਂ ਕੱਲ੍ਹ ਨੂੰ ਧੋਖਾ ਨਾ ਦੇ ਸਕਣ। ਸਾਰੇ ਦਾ ਸਾਰਾ ਜਿਹੜਾ ਸੀਗਾ ਉਹ ਤਫਤੀਸ਼ ਹੈ, ਉਹ ਜਿਹੜੀ ਹੈਗੀ ਹੈ ਇਹਨਾਂ ਦੇ ਬਿਆਨਾਂ 'ਤੇ ਵੀ ਚੱਲ ਰਹੀ ਹੈ ਅਤੇ ਬਾਕੀ ਅਸੀਂ ਆਪਦੇ ਜਿੰਨੇ ਵੀ ਸੋਰਸ ਹੈਗੇ ਆ, ਚਾਹੇ ਉਹ ਇਲੈਕਟ੍ਰਿਕ ਮੀਡੀਆ ਜਿਹੜਾ ਜਿਹਦੇ ਰਾਹੀਂ ਅਸੀਂ ਫੋਨਾਂ ਦੀ ਜਾਂ ਹੋਰ ਲੋਕੇਸ਼ਨਾਂ ਲੈ ਕੇ ਉਹਦੇ ਰਾਹੀਂ ਸਖਤ ਤੋਂ ਸਖਤ ਸਜ਼ਾ ਕਰਨ ਵਾਸਤੇ ਡਾਕਟਰਾਂ ਦੀਆਂ ਰਿਪੋਰਟਾਂ ਵੀ ਜਿਹੜੀਆਂ ਹੈਗੀਆਂ ਉਹਨਾਂ ਨੂੰ ਉਹ 'ਚ ਕਿਸੇ ਕਿਸਮ ਦੀ ਕੋਈ ਕਮੀ ਨਾ ਰਹੇ, ਉਹ 'ਤੇ ਸਾਰੇ 'ਤੇ ਅਸੀਂ ਜਿਹੜਾ ਆਪ ਖੁਦ ਅਸੀਂ ਮੋਨੀਟਰ ਕਰਦੇ। ਸਾਡਾ ਸਮਾਜ ਇਹ ਕਹਿੰਦਾ ਅਰਧਾਂਗਣੀ, ਅੱਧਾ ਅੰਗ ਸਰੀਰ ਦਾ ਅੱਧ ਸਾਡੀ ਔਰਤ ਹੁੰਦੀ ਹੈ, ਸਾਡਾ ਹਿੱਸਾ ਹੈ ਸਰੀਰ ਦਾ। ਪਰ ਜਦੋਂ ਇਸ ਤਰ੍ਹਾਂ ਦਾ ਕੋਈ ਅਪਰਾਧ ਹੁੰਦਾ ਤਾਂ ਇਹ ਸਮਾਜ ਲਈ ਜਿਹੜਾ ਹੈਗਾ, ਸਾਰਾ ਸਮਾਜ ਇਸ ਗੱਲੋਂ ਚਿੰਤਤ ਹੈ, ਜਿੰਨੇ ਲੋਕ ਆਏ ਹੈ ਵੀ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ, ਫਿਰ ਇਸ ਤਰ੍ਹਾਂ ਦੇ ਲੋਕਾਂ ਨੂੰ ਫਿਰ ਸਜ਼ਾ ਵੀ ਮਿਸਾਲੀ ਮਿਲਣੀ ਚਾਹੀਦੀ ਜਿਹੜੇ ਸਮਾਜ ਦੇ ਇਸ ਤਰ੍ਹਾਂ ਦੇ ਵਿੱਚ ਘਿਨਾਉਣਾ ਅਪਰਾਧ ਕਰਦੇ। ਸੋ ਜਲਦੀ ਤੁਹਾਡੇ ਸਾਹਮਣੇ ਇਹਨਾਂ ਦੀਆਂ ਜਿਹੜੀ ਅਸੀਂ ਉਹ ਆਪਣਾ ਸਜ਼ਾ ਦੇ ਰੂਪ 'ਚ ਕੋਸ਼ਿਸ਼ ਕਰਾਂਗੇ ਫਾਸਟ ਟਰੈਕ ਰਾਹੀਂ ਇਹਦਾ ਫੈਸਲਾ ਕਰਾਈਏ ਤਾਂ ਕਿ ਜਿੰਨੀ ਜਲਦੀ ਇਨਸਾਫ ਮਿਲੂਗਾ ਪਰਿਵਾਰ ਨੂੰ ਔਰ ਜਿੰਨੀ ਜਲਦੀ ਉਹਨਾਂ ਨੂੰ ਸਜ਼ਾ ਮਿਲੂਗੀ, ਲੋਕਾਂ ਦੇ ਵਿੱਚ ਇੱਕ ਸੁਨੇਹਾ ਜਾਊਗਾ ਇਸ ਅਪਰਾਧ ਕਰਨ ਵਾਲਿਆਂ।
ਖੈਰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਸਾਰੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੀੜਤ ਪਰਿਵਾਰ ਨੂੰ ਉਮੀਦ ਹੈ ਕਿ ਪ੍ਰਸ਼ਾਸਨ ਉਹਨਾਂ ਨੂੰ ਇਨਸਾਫ ਦਿਵਾਏਗਾ। Bureau report, live Punjabi TV.